ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਚੁਰਾਸੀ ਸਿੱਖ ਕਤਲੇਆਮ ਵੇਲੇ ਆਰਐਸਐਸ ਦੇ ਜਿਹੜੇ ਲੀਡਰ ਲੋਕ ਸੀਗੇ, ਉਹਨਾਂ ਨੇ ਸਿੱਖਾਂ ਦੀ ਮਦਦ ਕੀਤੀ ਸੀ ਤੇ ਸਿੱਖਾਂ ਨੂੰ ਘਰ ਦੇ ਵਿੱਚ ਸ਼ਰਨ ਦਿੱਤੀ ਸੀ ਜੀ।
ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਲੱਡੂ ਵੰਡਣ ਵਾਲੇ ਕੌਣ ਸੀ ਮੋਦੀ ਜੀ? ਲక్ష్ਮੀ ਕਾਂਤਾ ਚਾਵਲਾ ਤੁਹਾਡੀ ਮੰਤਰੀ ਬਣੀ ਸੀ ਪੰਜਾਬ ਦੀ। ਭੁੱਲ ਗਏ ਹੋ ਇਤਿਹਾਸ ਨੂੰ? ਤੁਹਾਡੀ ਵੀ ਸਿੱਖਾਂ ਦੀ ਮਦਦ ਕੀਤੀ ਤੀ ਆਰਐਸਐਸ ਨੇ। ਇਹ ਬਿਲਕੁਲ ਉਸੇ ਤਰ੍ਹਾਂ ਦਾ ਝੂਠ ਆ ਜਿੱਦਾਂ ਦਾ ਪੰਜਾਬ ਦੇ ਵਿੱਚ ਮੋਦੀ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਸੋਲਾਂ ਸੌ ਕਰੋੜ ਦੇ ਰਹੇ ਹਾਂ ਅਸੀਂ, ਤੁਹਾਨੂੰ ਹੋਰ ਵੀ ਦੇਵਾਂਗੇ। ਕੱਖ ਨਹੀਂ ਦਿੱਤਾ ਮੋਦੀ ਜੀ ਨੇ। ਬਿਹਾਰ ਛਿਹੱਤਰ ਸੌ ਕਰੋੜ ਦੇਤਾ ਚੋਣਾਂ ਨੇ। ਬਿਹਾਰ ਦੇ ਵਿੱਚ ਦਸ ਦਸ ਹਜ਼ਾਰ ਰੁਪਈਆ ਪਚੱਤਰ ਲੱਖ ਔਰਤਾਂ ਦੇ ਖਾਤੇ 'ਚ ਪਾਤਾ ਮੋਦੀ ਜੀ ਨੇ, ਕਿਉਂਕਿ ਚੋਣਾਂ ਨੇ। ਕ੍ਰਾਈਮ ਕੀਤਾ ਵੱਡਾ ਮੋਦੀ ਜੀ ਨੇ, ਪੰਜਾਬ ਲਈ ਨਹੀਂ। ਕੌਣ ਸੀ ਲక్ష్ਮੀ ਕਾਂਤਾ ਚਾਵਲਾ ਮੋਦੀ ਜੀ? ਹਰਬੰਸ ਲਾਲ ਖੰਨਾ ਤੁਹਾਡਾ ਕੌਣ ਸੀ ਜੀ? ਅੰਮ੍ਰਿਤਸਰ ਦੇ ਵਿੱਚ ਬੀੜੀ ਸਿਗਰਟ ਪੀਏਂਗੇ ਔਰ ਸ਼ਾਨ ਚ ਜੀਏਂਗੇ, ਕੱਚ ਕੜਾ ਕਿਰਪਾਨ ਭੇਜ ਦੇਂਗੇ ਪਾਕਿਸਤਾਨ, ਉਹੀ ਸੀ ਨਾ ਤੁਹਾਡਾ ਜਿਹਨੇ ਅੰਮ੍ਰਿਤਸਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਕੋਲੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਤੋੜਿਆ ਸੀਗਾ। ਤੁਹਾਡੇ ਯਾਦ ਹੋਣਾ ਮੋਦੀ ਜੀ, ਤੁਸੀਂ ਨਹੀਂ ਯਾਦ ਕਰਦੇ। ਤੁਸੀਂ ਤਾਂ ਪਤਾ ਨਹੀਂ ਕਿਹੜੀ ਹਵਾ 'ਚ ਫਿਰਦੇ ਹੋ ਤੇ ਕਿਹੜੀ ਹਵਾ 'ਚ ਬਿਆਨ ਛੱਡ ਦਿੰਦੇ ਹੋ ਵੀ ਤੁਹਾਡੇ, ਕਿਉਂਕਿ ਵੱਡੀ ਤੁਹਾਡੀ ਫਿਗਰ ਆ, ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਹੋ, ਭਾਰਤ ਦੇ ਪ੍ਰਧਾਨ ਮੰਤਰੀ ਦੀ ਗੱਲ ਸੁਣੀ ਜਾਂਦੀ ਹੈ ਅੱਜ।